ਜਦੋਂ ਜਨਮ ਅਸ਼ਟਮੀ ਹੁੰਦੀ ਹੈ ਨਾ, ਜਦੋਂ ਅੱਧੀ ਰਾਤ ਹੁੰਦੀ ਹੈ, ਮੰਨਿਆ ਜਾਂਦਾ ਹਿੰਦੂ ਸ਼ਾਸਤਰਾਂ ਦੇ ਮੁਤਾਬਕ ਕਿ ਕ੍ਰਿਸ਼ਨ ਭਗਵਾਨ ਜੀ ਪੈਦਾ ਹੋਏ, ਉਹਨਾਂ ਨੂੰ ਪੰਘੂੜੇ ਵਿੱਚ ਪਾ ਕੇ ਉਹਨਾਂ ਦੀ ਮੂਰਤੀ ਨੂੰ ਲੋਰੀ ਦਿੱਤੀ ਜਾਂਦੀ ਹੈ, ਜਿਵੇਂ ਬੱਚੇ ਨੂੰ ਲੋਰੀਆਂ ਦੇਈਦੀਆਂ, ਤੇ ਉਹਨਾਂ ਦੇ ਮੱਤ ਵਿੱਚ ਲੋਰੀ ਦਿੱਤੀ ਜਾਂਦੀ ਹੈ। ਤੇ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ, ਸਗਲ ਅਪਰਾਧ ਦੇ ਲੋਰੋਨੀ ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ। ਕਹਿੰਦੇ ਤੁਸੀਂ ਭਗਵਾਨ ਦੀ ਮੂਰਤੀ ਨੂੰ ਪੰਘੂੜੇ ਵਿੱਚ ਪਾ ਕੇ ਝੂਟੇ ਦਿੰਦੇ ਹੋ, ਪਰ ਇਹਦੇ ਤੋਂ ਵੱਡਾ ਰੱਬ ਦੀ ਤੋਹੀਨ ਨਹੀਂ ਹੋ ਸਕਦੀ। ਰੱਬ ਪੰਘੂੜੇ ਵਿੱਚ ਥੋੜੀ ਆਉਂਦਾ, ਰੱਬ ਜੰਮਣ ਮਰਨ ਵਿੱਚ ਥੋੜੀ ਆਉਂਦਾ। ਤੇ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਜਦੋਂ ਬਚਨ ਉੱਥੋਂ ਦੇ ਰਾਜੇ ਨਾਲ ਸਾਂਝ ਪਾਇਆ ਤੇ ਕਹਿੰਦੇ ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ, ਅਸਲ ਵਿੱਚ ਉਹ ਮੂੰਹ ਸੜ ਜਾਣਾ ਚਾਹੀਦਾ ਹੈ ਜਿਹੜਾ ਕਹਿੰਦਾ ਹੈ ਰੱਬ ਜੂਨਾਂ ਵਿੱਚ ਆਉਂਦਾ ਹੈ। ਜਦੋਂ ਇਸ ਸ਼ਬਦ ਦੀ ਵਿਆਖਿਆ ਭਾਈ ਕਲਿਆਣਾ ਜੀ ਨੇ ਉੱਥੋਂ ਦੇ ਰਾਜੇ ਨਾਲ ਸਾਂਝ ਪਾਈ, ਉਹ ਸਿੱਖੀ ਤੋਂ ਬੜਾ ਪ੍ਰਭਾਵਿਤ ਹੋਇਆ ਵੀ ਇਹੋ ਜਿਹਾ ਧਰਮ, ਇਹੋ ਜਿਹਾ ਮਤ। ਤੇ ਕਹਿੰਦੇ ਫਿਰ ਉੱਥੋਂ ਦੇ ਰਾਜੇ ਨੇ ਬੇਨਤੀ ਕੀਤੀ ਭਾਈ ਕਲਿਆਣਾ ਜੀ ਨੂੰ ਕਿ ਮੈਨੂੰ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਘਰ ਦੇ ਵਿੱਚ ਲੈ ਚੱਲ। ਕਹਿੰਦੇ ਫਿਰ ਉਹ ਉੱਥੋਂ ਦਾ ਰਾਜਾ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਵਿੱਚ ਆਇਆ, ਸਿੱਖੀ ਸੇਵਾ ਵੇਖ ਕੇ ਬੜਾ ਪ੍ਰਭਾਵਿਤ ਹੋਇਆ। ਉਹਨੇ ਸਿੱਖੀ ਤੇ ਸਿਧਾਂਤਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਇਆ, ਕਿਉਂਕਿ ਸਿੱਖੀ ਅਸੂਲਾਂ ਦੀ ਹੈ, ਸਿੱਖੀ ਸਿਧਾਂਤਾਂ ਦੀ ਹੈ। ਤੇ ਇਤਿਹਾਸ ਦੀਆਂ ਜਦੋਂ ਸਾਖੀਆਂ ਪੜ੍ਹਦੇ ਹੋ, ਇਹੋ ਜਿਹੇ ਗੁਰਸਿੱਖਾਂ ਦਾ, ਅਨੇਕਾਂ ਗੁਰਸਿੱਖਾਂ ਦਾ ਜੀਵਨ ਸਾਡੇ ਸਾਹਮਣੇ ਚਾਨਣ ਮਨਾਰਾ ਹੈ। ਰੱਬ ਕਦੇ ਜੂਨਾਂ ਵਿੱਚ ਨਹੀਂ ਆਉਂਦਾ।